ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਨਾਨਕ ਸੋਈ ਦਿਨਸ ਸੁਹਾਵਣਾ, ਜਿਤ ਪ੍ਰਭ ਆਵੈ ਚਿੱਤ। ਜਿਸ ਦਿਨ ਵਿਸਰੈ ਪਾਰਬ੍ਰਹਮ, ਫਿੱਟ ਭਲੇਰੀ ਰੁੱਤ। ਵਾਹਿਗੁਰੂ ਸਾਹਿਬ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਗੁਣ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਪਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਕਹੀਐ ਧੰਨ, ਸੋਈ ਜੀ ਕਰੰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਨੰਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਾਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਨੰਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ, ਜੋ ਕਿ ਗੁਰੂ ਨਾਨਕ ਦੇ ਘਰ ਦੀ ਆਵਾਜ਼ ਹੈ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਪਹਿਲੀ ਸਟੇਜ ਕੀ ਹੈ? ਉਹ ਹੈ ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਿਸਵਾਸ। ਘਰ ਘਰ ਦਾ ਅਰਥ ਇਹ ਹੈ ਕਿ ਨਗਰ ਨਗਰ ਦੇ ਵਿੱਚ ਧਰਮਸਾਲ ਬਣਾਈ ਜਾਵੇ, ਉੱਥੇ ਗੁਰੂ ਕੀ ਕੀਰਤੀ ਕੀਤੀ ਜਾਵੇ, ਗੁਰੂ ਦੀ ਕਥਾ ਸ਼ਬਦ ਦੀ ਵਿਚਾਰ ਕੀਤੀ ਜਾਵੇ, ਜੋ ਕਿ ਅੱਜ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਅੱਜ ਸਭ ਨੂੰ ਪਤਾ ਹੈ ਕਿ ਅੱਜ ਜੇਠ ਦਾ ਮਹੀਨਾ ਪ੍ਰਾਰੰਭ ਹੋਇਆ ਹੈ। ਇਤਿਹਾਸ ਵੀ ਸਾਡੇ ਕੋਲ ਹੈ ਕਿ ਜੇਠ ਦੇ ਮਹੀਨੇ ਵਿੱਚ ਇਤਿਹਾਸ ਵੀ ਹੈ ਸਾਡਾ। ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ, ਸਿੱਖ ਸੰਗਤਾਂ ਕਈ ਦਿਨ ਪਹਿਲਾਂ ਹੀ ਕੋਈ ਸੁਖਮਨੀ ਸਾਹਿਬ ਦਾ ਜਾਪ ਕਰ ਰਹੀਆਂ, ਕੋਈ ਸਿਮਰਨ ਦਾ ਜਾਪ ਕਰ ਰਹੀਆਂ। ਜੇਠ ਦਾ ਅਰਥ ਇਹ ਹੈ ਕਿ ਜੇਠ ਦਾ ਮਹੀਨਾ ਸਭ ਤੋਂ ਵੱਡਾ ਹੁੰਦਾ ਹੈ। ਇਹ 32 ਦਿਨ ਦਾ ਮਹੀਨਾ ਹੁੰਦਾ ਹੈ, ਇਹਦਾ ਨਾਮ ਹੈ ਜੇਠ। ਸਿੱਖ ਕਿਸੇ ਸੰਗਰਾਂਦ ਦੇ ਨਾਲ ਨਹੀਂ ਜੁੜਿਆ ਕਿ ਮੈਂ ਸੰਗਰਾਂਦ ਵਾਲੇ ਦਿਨ ਮੱਥਾ ਟੇਕਣਾ ਹੈ, ਮੈਂ ਸੰਗਰਾਂਦ ਵਾਲੇ ਦਿਨ ਹੀ ਦੇਗ ਕਰਾਉਣੀ। ਕਿਸੇ ਦਿਨ ਕਰਕੇ ਨਹੀਂ, ਕਿਸੇ ਥਿਤ ਕਰਕੇ ਨਹੀਂ ਸਿੱਖ ਜੁੜਿਆ। ਸਿੱਖ ਜੁੜਿਆ ਸਦਾ ਵਾਸਤੇ, ਵਾਹਿਗੁਰੂ ਵਾਹਿਗੁਰੂ, ਸਦਾ ਵਾਸਤੇ ਬਾਣੀ ਨਾਲ ਜੁੜਿਆ। ਸੱਚੇ ਪਾਤਸ਼ਾਹ ਨੇ ਜਿਹੜੀ ਸੰਗਰਾਂਦ ਹੈ, ਇਹਨੂੰ ਕਹਿੰਦੇ ਕ੍ਰਾਂਤੀਕਾਰੀ ਤਬਦੀਲੀ। ਕਿ ਸੂਰਜ ਦੀਆਂ 12 ਰਾਸਾਂ ਨੇ, ਜਦੋਂ ਨਵੀਂ ਰਾਸ ਵਿੱਚ ਸੂਰਜ ਆਉਂਦਾ ਹੈ, ਉਸ ਦਿਨ ਅਸੀਂ ਸੰਗਰਾਂਦ ਕਹਿੰਦੇ ਵੀ ਅੱਜ ਸੰਗਰਾਂਦ ਹੈ। ਸੱਚੇ ਪਾਤਸ਼ਾਹ ਨੇ ਫਿਰ ਸਾਨੂੰ ਸੰਗਰਾਂਦ ਦੇ ਨਾਲ ਨਹੀਂ ਜੋੜਿਆ, ਸਾਨੂੰ ਫਿਰ ਬਾਣੀ ਨਾਲ ਜੋੜਿਆ, ਬਾਣੀ ਬਾਣੀ। ਅੱਜ ਮੈਂ ਵੇਖਦਾ ਮਸ਼ੀਨੀ ਯੁੱਗ ਕਹਿ ਲਓ ਕਿ ਮਾਵਾਂ ਬੱਚਿਆਂ ਨੂੰ ਧਿਆਨ ਲਾਉਣ ਵਾਸਤੇ ਨਾ ਮੋਬਾਈਲ ਫੜਾਉਂਦੇ ਵੀ ਲੈ ਫੜ ਲੈ।
ਇਹ ਸਾਡੀ ਕਮਜ਼ੋਰੀ ਹੈ ਕਿ ਬੱਚੇ ਨੂੰ ਅਸੀਂ ਧਿਆਨ ਨਹੀਂ ਲਾਉਣਾ ਵੀ ਲੈ ਮੋਬਾਈਲ ਵਰਤਦਾ ਹੈ, ਅਸੀਂ ਫੜਾ ਦਿੰਦੇ ਹਾਂ। ਅਸੀਂ ਬੱਚੇ ਨੂੰ ਜੋੜਨਾ ਸੀ ਬਾਣੀ ਦੇ ਨਾਲ, ਗੁਰਬਾਣੀ ਨਾਲ ਜੋੜਨਾ ਸੀ। ਬੱਚੇ ਨੂੰ ਜੋੜਨਾ ਸੀ ਮੂਲ ਮੰਤਰ ਦੇ ਨਾਲ। ਸੱਚੇ ਪਾਤਸ਼ਾਹ ਨੇ ਛੇ ਰੁੱਤਾਂ ਦੀ ਗੱਲ ਹੁੰਦੀ ਹੈ, ਦੋ ਦੋ ਮਹੀਨਿਆਂ ਵਿੱਚ ਰੁੱਤ ਬਦਲਦੀ ਹੈ। ਜਿਵੇਂ ਜੇਠ ਦੇ ਮਹੀਨੇ ਦੀ ਤਪਸ਼ ਪੈਂਦੀ ਹੈ, ਵੇਖਿਆ ਅੱਜ ਗਰਮ ਹਵਾ, ਲੂ ਚੱਲਣੀ ਸ਼ੁਰੂ ਹੋ ਗਈ, ਗਰਮ ਹਵਾਵਾਂ ਸ਼ੁਰੂ ਹੋ ਗਈਆਂ। ਸੱਚੇ ਪਾਤਸ਼ਾਹ ਨੇ ਸਾਨੂੰ ਜੋੜਿਆ ਹੈ ਬਾਣੀ ਦੇ ਨਾਲ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਅਸੀਂ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜਨਾ ਹੈ, ਬੱਚਿਆਂ ਨੂੰ ਬਾਣੀ ਪੜ੍ਹਨੀ ਸਿਖਾਉਣੀ ਹੈ ਕਿ ਬਾਣੀ ਕਿਵੇਂ ਪੜ੍ਹਨੀ ਹੈ। ਅਸੀਂ ਬਿਨਾਂ ਸਿੱਖੇ ਤੋਂ ਹੀ ਕਈ ਵਾਰੀ ਪੜ੍ਹਨ ਬਹਿ ਜਾਂਦੇ ਹਾਂ ਬਾਣੀ। ਸੱਚੇ ਪਾਤਸ਼ਾਹ ਨੇ, ਕਲਗੀਧਰ ਪਾਤਸ਼ਾਹ ਨੇ ਵਿਦਵਾਨਾਂ ਦੇ ਕੋਲ ਪੜ੍ਹਨ ਵਾਸਤੇ ਭੇਜਿਆ ਸੀ, ਟਕਸਾਲਾਂ ਵਿੱਚ ਬਾਣੀ ਪੜ੍ਹੀ ਜਾਂਦੀ ਸੀ। ਅੱਜ ਗੁਰੂ ਘਰ ਹੈ, ਇੱਥੇ ਵੱਧ ਚੜ੍ਹ ਕੇ ਸਾਰੇ ਸ਼ੌਕ ਨਾਲ, ਚਾਅ ਨਾਲ ਆ ਕੇ ਇੱਥੇ ਬਹਿਣ। ਕਿ ਸਾਡੇ ਅੰਦਰ, ਅਸੀਂ ਬਾਹਰੋਂ ਚਰਨ ਕੀਤਾ ਸੀ, ਪਰ ਸਾਡੇ ਅੰਦਰ ਈਰਖਾ, ਦੁਵੈਤ ਭਾਵਨਾ ਦਾ ਹਨੇਰਾ ਹੋਇਆ ਹੈ। ਅਸੀਂ ਥਾਂ ਥਾਂ ਤੇ ਜਾ ਕੇ ਟੱਕਰਾਂ ਮਾਰਦੇ ਫਿਰਦੇ ਹਾਂ, ਕਦੀ ਕਿਤੇ, ਕਦੀ ਕਿਤੇ ਦੌੜੇ ਫਿਰਦੇ ਹਾਂ। ਹੈ ਸਾਡੇ ਕੋਲ ਬਾਣੀ ਵਿੱਚੋਂ ਹੀ ਮਿਲਣਾ ਜੋ ਮਿਲਣਾ। ਸੱਚੇ ਪਾਤਸ਼ਾਹ ਨੇ ਤਾਂ ਹੀ ਫਿਰ ਬਾਣੀ ਨਾਲ ਜੋੜਿਆ। ਸੱਚੇ ਪਾਤਸ਼ਾਹ ਨੇ ਇਹੀ ਕਿਹਾ ਸੀ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਬਸ ਇਕੱਤਰ ਹੋ ਕੇ ਬਹਿ ਜਾਓ ਸਾਰੇ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮਝਾਉਣ ਦਾ ਯਤਨ ਕੀਤਾ ਕਿ ਜਿਵੇਂ ਘਰਾਂ ਵਿੱਚ ਪਹਿਲਾਂ ਚੱਕੀਆਂ ਹੁੰਦੀਆਂ ਸੀ, ਅੱਜ ਤੋਂ 30 ਸਾਲ ਪਹਿਲਾਂ ਘਰਾਂ ਵਿੱਚ ਚੱਕੀਆਂ ਹੁੰਦੀਆਂ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹੀ ਆਵਾਜ਼ ਮਾਰੀ ਹੈ ਕਿ ਸਿੱਖ ਇੱਕ ਧੁਰ ਦੇ ਨਾਲ ਜੁੜੇ। ਧੁਰ ਕਹਿੰਦੇ ਪਰਮਾਤਮਾ, ਜਿਹਨੇ ਸਾਨੂੰ ਭੇਜਿਆ ਹੈ ਤੇ ਜਿਹਦੇ ਕਰਕੇ ਅਸੀਂ ਇੱਥੇ ਬੋਲਦੇ ਹਾਂ, ਪਰਿਵਾਰ ਵਿੱਚ ਬੈਠੇ ਹਾਂ, ਉਸ ਵਾਹਿਗੁਰੂ ਨੇ ਭੇਜਿਆ। ਤੇ ਸੱਚੇ ਪਾਤਸ਼ਾਹ ਨੇ ਫਿਰ ਬਾਣੀ ਦੇ ਵਿੱਚ ਸਾਨੂੰ ਪ੍ਰਮਾਣ ਬਖਸ਼ਿਆ, ਦੋਇ ਪੁੜ ਚੱਕੀ ਜੋੜ ਕੇ ਪੀਸਣ ਆਏ ਬੈਠ। ਘਰਾਂ 'ਚ ਚੱਕੀਆਂ ਹੁੰਦੀਆਂ ਸੀ ਪਹਿਲਾਂ, 30-35 ਸਾਲ ਪਹਿਲਾਂ ਘਰਾਂ 'ਚ ਚੱਕੀਆਂ ਹੁੰਦੀਆਂ ਸੀ। ਹਰ ਇੱਕ ਨੇ ਜਾਂ ਵਿਹੜੇ ਦੀ ਕਿਸੇ ਗੁੱਠ ਵਿੱਚ ਚੱਕੀ ਲਾਈ ਹੁੰਦੀ ਸੀ ਜਾਂ ਆਪਣੇ ਦਰਵਾਜ਼ੇ ਦੇ ਕੋਲ ਲਾਈ ਹੁੰਦੀ ਸੀ। ਕਹਿੰਦੇ ਕਿ ਜਦੋਂ ਮਾਵਾਂ ਚੱਕੀ ਵਿੱਚ ਦਾਣੇ ਪੀਂਹਦੀਆਂ ਸੀ, ਥੋੜ੍ਹਾ ਜਿਹਾ ਸਮਾਨ ਹੋਣਾ, ਉਹ ਘਰ ਕੀ ਲੈਣਾ? ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਚੱਕੀ ਦਾ ਦ੍ਰਿਸ਼ਟਾਂਤ ਦੇ ਕੇ ਸਮਝਾਇਆ, ਦੋਏ ਪੁੜ ਚੱਕੀ ਜੋੜ ਕੈ ਪੀਸਨ ਆਏ ਬਹਿ। ਮਾਵਾਂ ਚੱਕੀ ਪੀਸਣ ਬਹਿੰਦੀਆਂ ਸੀ, ਸਾਰੇ ਦਾਣੇ ਪੀਸ ਪੀਸ ਕੇ ਦਾਣਿਆਂ ਦਾ ਪਾਊਡਰ ਬਣ ਕੇ ਬਾਹਰ ਆ ਜਾਂਦਾ ਸੀ। ਤੇ ਜਦੋਂ ਮਾਵਾਂ ਚੱਕੀ ਚੁੱਕ ਕੇ ਵੇਖਦੀਆਂ ਸੀ, ਜੋ ਦਰ ਰਹੇ ਸੇ ਉਬਰੇ ਨਾਨਕ ਅਜਬ ਡਿਠ। ਤੇ ਮਾਵਾਂ ਨੇ ਵੇਖਣਾ ਕਿ ਸਾਰੇ ਦਾਣਿਆਂ ਦਾ ਪਾਊਡਰ ਬਣ ਬਣ ਕੇ, ਆਟਾ ਬਣ ਬਣ ਕੇ ਬਾਹਰ ਆ ਗਿਆ। ਜਦੋਂ ਚੱਕੀ ਚੁੱਕ ਕੇ ਵੇਖਿਆ, ਜਿਹੜੇ ਕਿੱਲੇ ਨਾਲ ਦਾਣੇ ਲੱਗੇ, ਉਹ ਦਾਣੇ ਬਚੇ ਹੋਏ, ਬਾਕੀ ਸਾਰੇ ਪੀਸ ਗਏ। ਕਿੱਲਾ ਕੀ ਸੀ, ਕਿੱਲੀ ਕੀ ਸੀ? ਧੁਰਾ। ਉਹ ਧੁਰੇ ਨਾਲ ਜੁੜੇ ਸੀ, ਉਹ ਬਚ ਗਏ। ਜਿਹੜੇ ਪੁੜਾਂ ਥੱਲੇ ਆ ਗਏ, ਉਹ ਸਾਰੇ ਪੀਸ ਗਏ। ਇਸ ਕਰਕੇ ਬਾਣੀ ਧੁਰ ਹੈ, ਜਿਹੜਾ ਬਾਣੀ ਨਾਲ ਜੁੜਿਆ, ਉਹ ਭਵ ਸਾਗਰ ਵਿੱਚੋਂ ਪਾਰ ਹੋ ਜਾਏਗਾ। ਨਹੀਂ ਜਿਵੇਂ ਦਾਣੇ ਪੀਸ ਗਏ, ਉਹ ਹਾਲ। ਆਪਣੇ ਬੱਚਿਆਂ ਨੂੰ ਚਾਅ ਦੇ ਨਾਲ ਗੁਰੂ ਘਰ ਵਿੱਚ ਲੈ ਕੇ ਆਓ, ਕਿਉਂਕਿ ਕਲਯੁਗ ਦਾ ਜ਼ੋਰ ਬੜਾ ਜੋਰਾਂ ਸ਼ੋਰਾਂ ਤੇ ਹੈ। ਇਸ ਕਲਯੁਗ ਦੇ ਘੋਰ ਸਮੇਂ ਦੇ ਅੰਦਰ ਗੁਰੂ ਨਾਨਕ ਦੀ ਬਾਣੀ ਸਾਡੇ ਕੋਲ ਹੋਵੇ। ਗੁਰਬਾਣੀ ਇਸ ਜਗ ਮੈਂ ਚਾਨਣ। ਹੁਣ ਆਪ ਜੀ ਨੇ ਪੜ੍ਹਿਆ ਨਾ, ਸਾਹਮਣੇ ਬੈਨਰ ਲੱਗਿਆ, ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ। ਇਹ 100 ਚੰਦਰਮਾ ਵੀ ਚੜ੍ਹਿਆ, 1000 ਸੂਰਜ ਵੀ ਹੋ ਗਿਆ, ਤੇ ਫਿਰ ਹਨੇਰਾ ਕਾਹਦਾ? ਸਾਡੇ ਅੰਦਰ ਅਗਿਆਨਤਾ ਦਾ। ਅਗਿਆਨਤਾ ਦੇ ਹਨੇਰੇ ਵਿੱਚ ਮਨੁੱਖ ਕੋਲ ਹੁੰਦਿਆਂ ਵੀ ਬਾਹਰੋਂ ਲੱਭਦਾ ਹੈ। ਜੇ ਸਮਝ ਆਏ ਤੇ ਫਿਰ ਅੰਦਰੋਂ ਖੋਜੇਗਾ, ਬਾਹਰੋਂ ਲੱਭਦਾ ਹੈ। ਮੈਂ ਕਈ ਵਾਰੀ ਵੇਖਦਾ, ਮੈਂ ਦੁੱਖ ਨਾਲ ਕਹਿਣਾ, ਅਸੀਂ ਬਾਬੇ ਲੱਭਦੇ ਫਿਰਦੇ ਹਾਂ ਅੱਜ। ਬਾਬੇ ਲੱਭਦੇ, ਬਾਬੇ ਸਾਡੇ ਨੀਹਾਂ 'ਚ ਖੜ੍ਹੇ ਸੀ। ਮਾਂ ਗੁਜਰ ਕੌਰ ਇਹੀ ਕਹਿ ਰਹੀ ਸੀ ਪੋਤਿਆਂ ਨੂੰ ਕਿ ਜ਼ੁਲਮ ਦੇ ਨਾਲ ਲੜਨਾ ਹੈ, ਜ਼ੁਲਮ ਦੇ ਅੱਗੇ ਨਹੀਂ ਹਾਰਨਾ, ਜ਼ੁਲਮ ਦੇ ਅੱਗੇ ਨਹੀਂ ਝੁਕਣਾ। ਤੇ ਕੰਧਾਂ ਵਿੱਚ ਖੜ੍ਹੇ ਗੁਰੂ ਦੇ ਲਾਲ, ਉਹ ਸਾਡੇ ਸ਼ਹੀਦ ਬਾਬੇ ਨੇ, ਹੋਰ ਕੋਈ ਬਾਬਾ ਨਹੀਂ, ਇਹੀ ਬਾਬੇ ਨੇ ਸਾਡੇ। ਮੈਂ ਵੇਖਦਾ ਕਈ ਵਾਰੀ ਆ ਕੇ ਅਸੀਂ ਫਲਾਣੇ ਨੂੰ ਮੰਨਦੇ ਹਾਂ, ਅਸੀਂ ਫਲਾਣੇ ਨੂੰ ਮੰਨਦੇ ਹਾਂ। ਸਾਧ ਸੰਗਤ ਜੀ, ਜੇ ਸਾਨੂੰ ਦੇਹਾਂ ਦੇ ਨਾਲ ਜੋੜਨਾ ਹੁੰਦਾ ਤੇ ਕਲਗੀਧਰ ਪਾਤਸ਼ਾਹ ਜੀ ਆਪਣਾ ਇੱਕ ਲਾਲ ਰੱਖ ਸਕਦੇ ਸੀ। ਮਹਾਰਾਜ ਨੇ ਕਿਹਾ, ਨਹੀਂ, ਮੈਂ ਅਕਾਲ ਪੁਰਖ ਦੇ ਨਾਲ ਜੋੜਨਾ ਹੈ, ਮੈਂ ਬਾਣੀ ਨਾਲ ਤੁਹਾਨੂੰ ਜੋੜਨਾ ਹੈ।
ਸਰੀਰ ਦਾ ਕੀ ਹੈ? ਸਰੀਰ ਨੇ ਆਉਣਾ ਹੈ, ਜਾਣਾ ਹੈ। ਸਰੀਰ ਇੱਥੇ ਹੈ ਤੇ ਅੱਜ ਇੱਥੇ ਹੈ, ਕੱਲ੍ਹ ਨੂੰ ਹੋਰ ਥਾਂ ਤੇ ਹੋ ਸਕਦਾ ਹੈ। ਬਾਣੀ ਹਰ ਥਾਂ ਤੇ ਹੈ, ਹਰ ਥਾਂ ਤੇ ਬਾਣੀ ਹੈ। ਮੇਰੇ ਨਾਲ ਸਾਰੇ ਪੜ੍ਹਿਓ, ਕਿਉਂਕਿ ਸਾਨੂੰ ਜਾਗ ਲੱਗੇ, ਅਸੀਂ ਗੁਰੂ ਵੱਲ ਦੌੜ ਕੇ ਆਈਏ। ਸਾਰੇ ਮੇਰੇ ਨਾਲ ਪੜ੍ਹਿਓ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ, ਸਾਰੇ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ, ਗੱਜ ਕੇ ਬੋਲੋ। ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ। ਇਹ ਬਾਣੀ ਧੁਰ ਤੋਂ ਆਈ ਹੈ, ਜਿੱਥੇ ਬਾਣੀ ਨਾਲ ਜੁੜੇ। ਸੱਚੇ ਪਾਤਸ਼ਾਹ ਨੇ ਅੱਜ ਸਾਨੂੰ ਬਾਣੀ ਨਾਲ ਹੀ ਜੋੜਿਆ ਕਿ ਇਹ ਨਾ ਕਹੀਂ ਕਿ ਮੈਂ ਸੂਰਜ ਵਾਲੇ ਪਾਸੇ ਹੋ ਕੇ ਖੜ੍ਹਾ, ਮੈਂ ਪੱਛਮ ਵਾਲੇ ਪਾਸੇ ਹੋਵਾਂ। ਸੱਚੇ ਪਾਤਸ਼ਾਹ ਕਹਿੰਦੇ, ਜਿੱਧਰ ਮਰਜ਼ੀ ਬਹਿ ਜਾ, ਪਰ ਬਾਣੀ ਨਾਲ ਜੁੜ, ਬਾਣੀ ਨਾਲ, ਗੁਰਬਾਣੀ ਨਾਲ। ਮਹੀਨਾ ਜੇਠ ਦਾ ਚੜ੍ਹਿਆ, ਸਾਰਿਆਂ ਨੂੰ ਪਤਾ ਹੈ ਕਿ ਅੱਜ ਸੰਗਰਾਂਦ ਹੈ, ਅਸੀਂ ਮੱਥਾ ਟੇਕਣਾ ਹੈ, ਮਹੀਨੇ ਬਾਅਦ ਫਿਰ ਜਾਣਾ। ਇੱਥੇ ਐਵੇਂ ਨਹੀਂ ਰਹਿਣਾ। ਸਿੱਖ ਦਾ ਜੀਵਨ ਹੀ ਬਾਣੀ ਹੈ। ਸਿੱਖ ਹੈ ਕੌਣ? ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਵੇਂ ਸਿੱਖ ਸੰਗਤਾਂ ਆਪ ਜੀ ਬੈਠੇ ਨਾ, ਇਸ ਤਰ੍ਹਾਂ ਸਿੱਖ ਸੰਗਤਾਂ ਸਜੀਆਂ ਸੀ। ਤੇ ਸੱਚੇ ਪਾਤਸ਼ਾਹ ਨੇ ਸੰਗਤ ਨੂੰ ਪੁੱਛਿਆ ਕਿ ਮੱਛੀ ਕਿਹਨੂੰ ਕਹੀਦਾ ਹੈ? ਮਹਾਰਾਜ ਨੇ ਪੁੱਛਿਆ, ਮੱਛੀ ਕਿਹਨੂੰ ਕਹਿੰਦੇ ਨੇ? ਸਿੱਖ ਸੰਗਤਾਂ ਵਿੱਚੋਂ ਕਈ ਕਹਿਣ ਲੱਗੇ, ਸ਼ਕਲ ਵੇਖ ਕੇ ਦੱਸ ਦੇਵਾਂਗੇ ਮੱਛੀ ਹੈ, ਸ਼ਕਲ ਵੇਖ ਕੇ ਦੱਸ ਦੇਵਾਂਗੇ ਡੱਡੂ ਹੈ, ਬਾਹਰ ਦੱਸ ਸਕਦੇ ਹਾਂ। ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਨਹੀਂ, ਸ਼ਕਲ ਵੇਖ ਕੇ ਮੱਛੀ ਨਹੀਂ ਕਹਿਣਾ, ਮੱਛੀ ਦਾ ਜੀਵਨ ਕੀ ਹੈ? ਮੱਛੀ ਦਾ ਜੀਵਨ ਹੈ ਪਾਣੀ। ਤੇ ਧਨਾਸਰੀ ਰਾਗ ਵਿੱਚ ਬਾਣੀ ਉਚਾਰਨ ਕੀਤੀ, ਬਿਨ ਜਲ ਪ੍ਰਾਣ ਤਜੇ ਹੈ ਮੀਨਾ। ਜਿਹੜੇ ਜੀਵ ਨੂੰ ਪਾਣੀ ਚੋਂ ਬਾਹਰ ਕੱਢ ਦਈਏ, ਆਪਣੇ ਪ੍ਰਾਣ ਛੱਡ ਦੇਵੇ, ਉਹਨੂੰ ਮੱਛੀ ਕਹਿਣਾ ਕਿ ਆਹ ਮੱਛੀ ਹੈ ਜਿਹੜੀ ਪਾਣੀ ਨਾਲ ਜੀਂਦੀ ਹੈ।
ਮੱਛੀ ਦਾ ਜੀਵਨ ਪਾਣੀ ਤੇ ਸਿੱਖ ਦਾ ਜੀਵਨ ਗੁਰਬਾਣੀ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਲੁਟਾਈ। ਆਪਣੇ ਬੱਚਿਆਂ ਨੂੰ, ਆਪਣੇ ਪੋਤਰਿਆਂ ਨੂੰ, ਪਰਿਵਾਰ ਨੂੰ ਲੈ ਕੇ ਬੈਠਿਆ ਕਰੋ ਤੇ ਫਿਰ ਸਿਮਰਨ ਕਰਿਆ ਕਰੋ ਵਾਹਿਗੁਰੂ ਦਾ।